ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਲਓ ਜੀ ਬਾਈ, ਅੱਜ ਅਸ਼ੋਕ ਨਗਰ ਦੇ ਵਿੱਚ ਹੈ ਨਾ, ਇੱਥੇ ਹੀ ਖੜ੍ਹੇ ਤੇ ਬਾਈ ਆਪਣਾ ਰਣਜੀਤ ਕਿਸਾਨ ਮਿਊਜ਼ੀਕਲ ਹੈ ਨਾ, ਵੀ ਮਿਊਜ਼ਿਕ ਸਿਸਟਮ ਆ ਬਾਈ ਜਿਹੜਾ ਟਰੈਕਟਰਾਂ ਦੇ ਉੱਤੇ। ਬਾਈ MP ਦੇ ਵਿੱਚ ਵੀ ਐਡੇ ਐਡੇ ਵੱਡੇ ਲੱਗਣ ਲੱਗ ਗਏ ਨਾ ਹੁਣ। ਆਪਣਾ ਰਣਜੀਤ ਬਾਈ ਐਡੇ ਐਡੇ ਵੱਡੇ ਸਿਸਟਮ ਕਰਨ ਲੱਗ ਗਿਆ ਫਿੱਟ, ਵੀ ਹੁਣ ਕਿਤੇ ਵੀ ਆਪਣੇ MP ਦੇ ਵਿੱਚ ਅਸ਼ੋਕ ਨਗਰ, ਗੁਨਾ ਹੈ ਨਾ, ਜਿੱਥੇ ਵੀ ਤੁਸੀਂ ਹੋਮ ਡਿਲੀਵਰੀ ਵੀ ਕਰਵਾ ਸਕਦੇ ਹੋ। ਆਹ ਉਹਦਾ ਨੰਬਰ ਰਣਜੀਤ ਦਾ। ਮੈਂ ਕਹਿੰਦਾ ਵੀ ਬੜੇ ਬੜੇ ਸਿਸਟਮ ਆ ਨਾ, ਮੈਂ ਮੁੰਡੇ ਨੇ ਕਰਤੇ ਫਿੱਟ, ਪੰਜਾਬ ਜਾਣ ਦੀ ਵੀ ਲੋੜ ਨਹੀਂ। ਆਹ ਦੇਖ ਲਓ, ਟਰੈਕਟਰ ਲਾਈਨਾਂ ਦੇ ਵਿੱਚ ਲੱਗੇ ਖੜ੍ਹੇ ਆ, ਵੀ ਇਹਨਾਂ ਦੇ ਹਲੇ ਫਿਟਿੰਗ ਕਰਨੀ ਆ, ਲਾਈਨ ਲੱਗਦੀ ਆ, ਨੰਬਰ ਲੱਗਦਾ। ਬਾਕੀ ਇੱਥੇ ਆਪਾਂ ਬਾਈ ਆਪਣਾ ਅਮਨਦੀਪ। ਕਿੱਦਾਂ ਅਮਨ ਬਾਈ? ਹੋਰ ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਆ।
ਬੜੇ ਅਸ਼ੋਕ ਨਗਰ ਦੇ ਵਿੱਚ ਸਰਦਾਰ ਆ ਵਿਹਲੇ ਘੁੰਮਦੇ ਆ ਹਨਾ, ਟੌਰਾਂ ਕਾ ਪਰਨੇ।
ਬਸ ਹੁਣ ਕੰਮ ਦੀ ਤਿਆਰੀ ਆ।
ਹੈਂ?
ਬਸ ਤਿਆਰੀ ਆ, ਵਿਹਲੇ ਕਿੱਥੇ ਆ, ਹੁਣ ਤੇ ਬਸ ਆ ਗਿਆ ਨੰਬਰ ਮਹੀਨੇ ਤਾਈਂ।
ਅੱਛਾ।
ਹਾਂ।
ਹੋਰ ਸੁਣਾ ਬਾਈ।
ਬਸ ਵਧੀਆ, ਤੁਹਾਡੇ ਨਾਲ ਹੀ ਆ।
ਮੀਂਹ ਬੜਾ ਪਈ ਜਾਂਦਾ ਉਰੇ ਹਨਾ।
ਮੀਂਹ ਤੇ ਬਹੁਤ ਆ ਵੀਰ।
ਮੈਂ ਕਹਿੰਦਾ ਪਾਣੀ ਕੱਲ੍ਹ ਦੇ ਹੀ ਰਾਜਸਥਾਨ ਦੇ ਵਿੱਚ ਆ, ਮੀਂਹ ਨੇ ਧੂੜ ਕੱਢੀ ਪਈ ਆ। ਕੱਲ੍ਹ ਹੀ ਰਾਜਸਥਾਨ ਤੇ ਕੋਟੇ ਬੜਾ ਮੀਂਹ ਆ।
ਇੱਥੇ ਵੀ ਰਾਤ ਨੂੰ ਬਹੁਤ ਮੀਂਹ ਸੀ, ਹੁਣ ਤੇ ਅੱਜ ਥੋੜ੍ਹਾ ਬੰਦ ਹੋਇਆ ਘੰਟੇ ਡੇਢ ਤਾਈਂ।
ਅੱਛਾ।
ਨਹੀਂ, ਬਹੁਤ ਮੀਂਹ ਆ, ਸਵੇਰ ਦਾ ਹੀ ਵਰ ਰਿਹਾ ਇੱਥੇ ਤੇ।
ਹੋਰ ਫਸਲਬਾੜੀ?
ਫਸਲਬਾੜੀ ਵਧੀਆ ਹੈ।
ਕਰਮਨ ਕਿੱਦਾਂ ਬਾਈ?
ਵਧੀਆ ਜੀ ਬਾਈ।
ਲੱਗ ਗਿਆ ਦਿਲ ਦੇਖ ਕੇ ਏਰੀਏ ਨੂੰ?
ਹਾਂ।
ਸੋਆਬੀਨ ਜ਼ਿਆਦੇ ਆ ਨਾ?
ਬਹੁਤ ਆ।
ਮੱਕੀ ਮੁੱਕੀ ਵਾਲਾ ਤਾਂ ਪੰਗਾ ਹੀ ਆ, ਸਿਆਪਾ ਹੀ ਹੋਊਗਾ ਜੇ ਐਕਣਾ ਮੀਂਹ ਪਈ ਗਏ। ਜੇ ਬਾਈ ਇੰਨੇ ਮੀਂਹ ਪਈ ਗਏ, ਇਹ ਹਿਸਾਬ ਕਰਾ ਦੇ ਲਓ ਵੀ ਪਲਾਟਾਂ ਦੇ ਵਿੱਚ, ਖਾਲੀ ਪਲਾਟਾਂ ਦੇ ਵਿੱਚ ਪਾਣੀ ਖੜ੍ਹ ਗਿਆ, ਵੀ 25-26 ਕੁਇੰਟਲ ਮੂਹਰੇ ਵਜਨ ਪਾ ਕੇ ਹਨਾ, ਕਿੱਦਾਂ ਮੱਕੀ ਦੀਆਂ ਮਸ਼ੀਨਾਂ ਚੱਲਣੀਆਂ? ਮੌਸਮ ਬੇਈਮਾਨ ਹੋ ਜਾਂਦਾ, ਮਿੰਟ ਮਿੰਟ ਪਰ ਮੀਂਹ ਆ ਰਿਹਾ। ਇਹ ਖੜ੍ਹੇ ਆ ਆਪਾਂ ਅਸ਼ੋਕ ਨਗਰ। ਅੱਛਾ ਅਮਨ ਵੀਰੇ, ਕਿਵੇਂ ਆ ਸੋਆਬੀਨ ਦੀ ਫਸਲ?
ਸੋਆਬੀਨ ਦੀ ਫਸਲ ਵਧੀਆ ਵੀਰੇ।
ਐਤਕੀਂ ਹਾਈਟ ਬਹੁਤ ਆ ਨਾ?
ਹਾਈਟ ਬਹੁਤ ਆ, ਕੋਈ ਡਿੱਗ ਵੀ ਰਿਹਾ ਸੋਆਬੀਨ।
ਹੈਂ?
ਹਾਂ, ਡਿੱਗ ਵੀ ਰਿਹਾ, ਇੰਨੀ ਹਾਈਟ ਹੋ ਗਈ ਆ ਕਿ ਆਪਣੇ ਇੱਥੇ ਆ ਰਹੀ ਆ।
ਝੜਨ ਲੱਗ ਗਈ?
ਫੁੱਟ, 5-5 ਫੁੱਟ ਹਾਈਟ।
ਅੱਛਾ।
ਹਾਂ।
ਵਾਹ।
ਹਾਂ, ਔਰ ਯਾਰ ਕਿ ਥੱਲੇ ਵੀ ਨਹੀਂ ਚੱਲਣੀ ਕੰਬਾਈਨ ਨੇ, ਥੱਲੋਂ 4-5 ਇੰਚੀ ਛੱਡ ਕੇ ਸੋਆਬੀਨ।
ਹਾਈਟ ਬਹੁਤ ਆ ਨਾ? ਹਾਂ, ਹਾਈਟ ਬਹੁਤ ਆ। ਇੱਧਰ ਨੂੰ ਇੰਦੌਰ ਕੰਨੀ ਨੂੰ ਕਹਿੰਦੇ ਹੋਰ ਹਾਈਟ ਜਾ ਰਹੀ, ਉੱਧਰ ਸੋਆਬੀਨ ਕਹਿੰਦੇ 100% ਸੋਆਬੀਨ ਆ।
ਨਹੀਂ, ਉੱਧਰ ਸੋਆਬੀਨ ਹੀ ਹੁੰਦਾ ਹੈ।
ਉੱਧਰ 100%।
ਸੋਆਬੀਨ ਹੀ ਹੁੰਦਾ ਹੈ ਪੂਰੇ 'ਚ। ਆਪਣੇ ਅਸ਼ੋਕ ਨਗਰ 'ਚ ਆ ਕਿ ਤਿੰਨੇ ਫਸਲਾਂ ਨੇ, ਮੱਕੀ, ਸੋਆਬੀਨ ਔਰ ਝੋਨਾ, ਤਿੰਨੇ ਬਰਾਬਰ ਨੇ ਅਸ਼ੋਕ ਨਗਰ 'ਚ। ਇੰਦੌਰ ਕੰਨੀ ਸੋਆਬੀਨ ਹੀ ਸੋਆਬੀਨ ਆ, ਔਰ ਇੱਥੋਂ ਆ ਲਲਿਤਪੁਰ ਨੇੜੇ ਆ, ਇੱਥੇ ਉੱਡਦੇ ਆ।
ਉੱਡਦਾ?
ਹਾਂ, ਆਹੀ 1 ਤਰੀਕ ਤੋਂ ਚਾਲੂ ਹੋ ਰਿਹਾ ਕੰਮ।
ਅੱਛਾ।
ਹਾਂ।
ਵੀ ਉੱਥੇ ਉੱਡਦੇ ਆ, ਹੈਂ?
ਹਾਂ।
ਠੀਕ ਆ, ਠੀਕ ਆ।
ਹਾਂ, ਉੱਡਦੇ ਆ, ਲਲਿਤਪੁਰ ਕੰਨੀ ਉੱਡਦੇ ਹੁੰਦੇ ਆ, ਇੰਦੌਰ ਕੰਨੀ ਸੋਆਬੀਨ। ਆਪਣੇ ਇੱਥੇ ਸਾਰਾ ਕੁਛ ਹੀ ਆ, ਸੋਆਬੀਨ, ਮੱਕੀ, ਝੋਨਾ।
ਇਹ ਮਿੰਨੀ ਪੰਜਾਬ ਦੇ ਤੌਰ ਤੇ ਹਨਾ, ਆਪਾਂ ਕਹਿ ਦਈਏ ਅਸ਼ੋਕ ਨਗਰ ਸ਼ਹਿਰ ਆ ਨਾ ਜਿਹੜਾ, ਮਿੰਨੀ ਪੰਜਾਬ ਦੇ ਹਨਾ ਇੱਕ ਬਰਾਬਰ ਦਾ ਦਰਜਾ ਦਿੱਤਾ ਜਾਂਦਾ ਇਹਨੂੰ। ਇੱਥੇ ਵੀ ਪੰਜਾਬੀ, ਅਮਨ ਬਾਈ, ਹੈਗਾ 60-70% ਪੰਜਾਬੀ ਸ਼ਹਿਰ ਦੇ ਵਿੱਚ?
ਹਾਂ, ਹੈਗਾ। ਹਾਂ, ਹੈਗਾ, ਹੈਗਾ।
ਹੈਗਾ ਨਾ?
ਅਸ਼ੋਕ ਨਗਰ ਆਪਣੇ MP 'ਚ ਸਭ ਤੋਂ ਜ਼ਿਆਦਾ ਸਰਦਾਰ ਨੇ। ਕਿ ਡਬਰਾ ਹੈ, ਡਬਰੇ ਤੋਂ ਦੂਜੇ ਨੰਬਰ ਆਪਣਾ ਅਸ਼ੋਕ ਨਗਰ ਹੈ।
ਡਬਰੇ 'ਚ ਇਹਦੇ ਨਾਲੋਂ ਵੀ ਜ਼ਿਆਦੇ ਆ ਨਾ?
ਹਾਂ, ਡਬਰੇ ਥੋੜ੍ਹਾ ਜ਼ਿਆਦਾ ਹੈ।
ਰਹਿਣ ਰੂਹਣ 'ਚ ਦਿੱਕਤ ਤਾਂ ਨਹੀਂ ਆਉਂਦੀ ਬਾਈ ਉਰੇ, ਜਿਵੇਂ ਪੰਜਾਬੀ ਹੋਣ ਤੇ?
ਨਾ, ਨਾ, ਕੋਈ ਚੱਕਰ ਨਹੀਂ, ਇੱਥੇ ਨਾਂ ਚੱਲਦਾ ਪੰਜਾਬੀਆਂ ਦਾ।
ਅੱਛਾ।
ਹਾਂ, ਇੱਥੇ ਪੰਜਾਬੀਆਂ ਨੂੰ ਵੇਖ ਕੇ ਭਈਏ ਡਰਦੇ ਵੀ ਆ। ਹਾਂ। ਨਾਂ ਚੱਲਦਾ
ਇਹ ਪੰਜਾਬੀਆਂ ਦਾ ਨਾਂ ਸਿੱਕਾ ਚੱਲਦਾ।
ਸਿੱਕਾ ਚੱਲਦਾ।
ਠੀਕ ਆ। ਹਨਾ, ਬਾਕੀ ਰਣਜੀਤ ਪਤਾ ਨਹੀਂ ਕਿੱਧਰ ਲੰਘ ਗਿਆ। ਲਾਈਂ ਮਾੜਾ ਜਿਹਾ ਫੋਨ ਉਹਨੂੰ, ਰਣਜੀਤ ਨੂੰ।
ਲਾਨਾ।
ਇਹ ਬਾਈ ਪੰਜਾਬ ਦੇ ਮਾਮਲੇ ਦੇ ਨਾ, ਪੰਜਾਬੀ ਕਹਿ ਦਈਏ ਜਿਵੇਂ ਝੋਨਾ, ਜਿਹੜੀ ਫਸਲਾਂ ਪੰਜਾਬ ਦੇ ਵਿੱਚ ਹੈ ਨਾ ਹੁੰਦੀਆਂ ਨੇ, MP ਦੇ ਵਿੱਚ ਸੋਚਿਆ ਵੀ ਨਹੀਂ ਤਾਂ ਉਹ ਉਰੇ ਮੁੰਡੇ ਪੰਜਾਬੀਆਂ ਨੇ ਆਪਣੇ ਨਾ, ਕਿਸਾਨਾਂ ਨੇ ਝੋਨੇ ਦੀ ਫਸਲ ਆ ਬਾਈ ਐਨ ਪੂਰੀ ਜ਼ੋਰਦਾਰ ਹੋਣ ਲਾਤੀ। ਔਰ ਜ਼ਮੀਨਾਂ ਹਨਾ ਜਿੱਥੇ ਉੱਚੇ ਨੀਵੇਂ ਪਹਾੜ ਹੁੰਦੇ ਤੇ, ਇਹਨਾਂ ਨੇ ਜ਼ੀਰੋ ਲੈਵਲ ਕੰਪਿਊਟਰ ਲਾ ਕੇ ਐਨ ਖੇਤ ਖੂਤ ਇਹਨਾਂ ਨੇ ਬਣਾ ਕੇ ਪੱਧਰੇ ਕਰਕੇ ਸਿੱਟਤੇ। ਬਾਕੀ ਹੁਣ ਆਪਾਂ ਦਿਖਾਉਂਦੇ ਆ ਰਣਜੀਤ ਬਾਈ ਦਾ ਸਿਸਟਮ ਆ ਨਾ, ਇਹਦੀ ਸਪੇਅਰ ਪਾਰਟ ਦੀ ਦੁਕਾਨ ਵੀ ਆ ਕਿਸਾਨ, ਹਾਂ, ਕਿਸਾਨ ਸਪੇਅਰ ਪਾਰਟ ਕੰਬਾਈਨ ਦਾ ਆਪਣੇ ਸਪੇਅਰ ਪਾਰਟ ਦੀ ਦੁਕਾਨ ਵੀ ਇਹੀ ਨਾਂ ਤੇ ਆ ਨਾ। ਇਹ ਟਰੈਕਟਰ ਕਿਸਾਨ ਮਿਊਜ਼ਿਕ ਆ, ਉਹ ਕਿਸਾਨ ਸਪੇਅਰ ਪਾਰਟ ਦੀ ਮਸ਼ੀਨਾਂ ਵੀ ਰੱਖੀਆਂ ਹੋਈਆਂ ਇੱਕ ਦੋ। ਬਾਕੀ ਉਹਦੇ ਬਾਅਦ ਹਨਾ ਸਲਾਹ ਜੀ ਬਣਦੀ ਆ ਹਜੇ ਬਾਈ, ਏਰੀਆ ਡਿਸੀਜਨ ਹਜੇ ਕਿਤੇ ਨਹੀਂ ਲਿਆ, ਘੁੰਮੀ ਫਿਰੀ ਸਾਰੇ ਜਾਂਦੇ ਆ, ਅਜੇ ਸਾਰਾ ਦੇਖ ਕੇ ਨਾ ਫਿਰ ਡਿਸੀਜਨ ਲਵਾਂਗੇ ਵੀ ਕਿੱਧਰ ਨੂੰ ਰਵਾਨਾ ਕਰਾਂਗੇ ਨਾ ਕੰਬਾਈਨਾਂ। ਅੱਜ ਤਾਂ ਤੁਹਾਨੂੰ ਪਤਾ ਹੀ ਆ ਵੀ ਬਾਰਿਸ਼ ਹੋਈ ਜਾਂਦੀ ਆ, ਕੱਲ੍ਹ ਦੇ ਬਾਈ ਤੁਹਾਨੂੰ ਸਹੀ ਹਿਸਾਬ ਲਾ ਲਓ ਬਾਰਿਸ਼ ਦੇ ਵਿੱਚੇ ਚੱਲਦੇ ਆ। 2-3 ਦਿਨ ਹੋ ਗਏ, ਜਿੱਦੇ ਰਾਜਸਥਾਨ ਐਂਟਰ ਕਰਿਆ ਸਮਝ ਲਓ ਮੀਂਹ ਆ ਗਿਆ, ਹਟ ਗਿਆ, ਆ ਗਿਆ, ਹਟ ਗਿਆ, ਵੀ ਮੀਂਹ ਦੇ ਵਿੱਚੇ ਭੱਜੇ ਫਿਰਦੇ ਆ। ਚਲੋ ਦਿਖਾਉਂਦੇ ਆ ਹੁਣ ਤੁਹਾਨੂੰ ਫਿਰ ਮਿਊਜ਼ਿਕ ਸਿਸਟਮ ਨਾ, ਵੀ ਹੁਣ ਤੁਹਾਨੂੰ ਪੰਜਾਬ ਜਾਂ ਹੋਰ ਕਿਤੇ ਜਾਣ ਦੀ ਲੋੜ ਨਹੀਂ, ਤੁਹਾਨੂੰ ਇੱਥੇ ਰਣਜੀਤ ਦੀ ਦੁਕਾਨ ਤੇ ਹੀ ਮਿਲੂ ਸਿਸਟਮ। ਲਾਈਂ ਫੋਨ ਉਹਨੂੰ ਮਾੜਾ ਜਿਹਾ। ਇਹ ਆ ਰਣਜੀਤ ਦੀ ਦੁਕਾਨ ਆਪਣੇ ਬਾਈ ਦੀ। ਨਹੀਂ, ਸਿਸਟਮ ਪੰਜਾਬ ਨਾਲ ਦੇ ਸਿਸਟਮ ਬਿਲਕੁਲ ਆਪ ਤਿਆਰ ਕਰੇ ਹੋਏ ਹਨਾ। ਨਹੀਂ ਆਪਾਂ ਨੂੰ ਕੀ ਆ ਤਾਂ ਉਰੇ ਦੇ ਅਸ਼ੋਕ ਨਗਰ, MP, UP ਦੇ ਪੰਜਾਬ ਜਾਣਾ ਪੈਂਦਾ ਤਾ ਲਿਜਾਣ ਵਾਸਤੇ ਹਨਾ। ਮਿਊਜ਼ਿਕ ਸਿਸਟਮ ਵਧੀਆ ਸਿਸਟਮ ਲੈਣਾ ਜੀ। ਹੁਣ ਤੁਹਾਨੂੰ ਅਸ਼ੋਕ ਨਗਰ ਦੇ ਵਿੱਚ ਸਿਸਟਮ ਆ ਨਾ, ਹੁੱਡ ਵਗੈਰਾ ਜੋ ਵੀ ਟਰੈਕਟਰ ਦੀ ਅਸੈਸਰੀ ਆ ਮੋਡੀਫਿਕੇਸ਼ਨ ਵਾਲੀ, ਸਾਰਾ ਬਾਈ ਤੁਹਾਨੂੰ ਪਾਈਪ ਹਨਾ ਵਿੱਚੇ ਸਾਰਾ ਮਿਲੂ ਇੱਥੇ, ਜਿਵੇਂ ਸਟੀਅਰਿੰਗ ਵਗੈਰਾ ਪਏ ਆ ਚੈਨ ਵਾਲੇ ਹਨਾ ਨਵੇਂ ਮਾਡਲ ਦੇ ਵਿੱਚ। ਬਾਕੀ ਮਿਲਾਉਂਦੇ ਆ ਰਣਜੀਤ ਨੂੰ, ਆ ਜਾਵੇ ਉਹ। ਕਿੱਧਰ ਗਿਆ ਰਣਜੀਤ?
बाजार गए हैं।
हाँ?
बाजार गए।
बाजार गया? बुला उसको, फोन लगा।
लगाया था, अभी आ रहे हैं।
आ रहे हैं। ਨਹੀਂ, ਮਿਊਜ਼ਿਕ ਸਿਸਟਮ ਪਏ ਆ ਬਾਈ ਤਿਆਰ ਕਰੇ ਹੋਏ, ਇਹ ਆਪ ਤਿਆਰ ਕਰਦੇ ਆ ਨਾ, ਹਨਾ? ਪਲੇਟ ਪਲੂਟ ਸਾਰੀ ਆਪੇ ਤਿਆਰ ਕਰਦੇ ਆ।
करती हैं पड़ी।
ਹਾਂ। ਨਹੀਂ, ਪਹਿਲਾਂ ਬਾਈ ਅਸ਼ੋਕ ਨਗਰ ਦੇ ਵਿੱਚ ਕਿਆ ਕਿਤੇ ਵੀ MP ਦੇ ਵਿੱਚ ਨਾ ਮਿਊਜ਼ਿਕ ਸਿਸਟਮ ਲਾਉਣਾ ਹੁੰਦਾ ਤਾ, ਤਾਂ ਦੂਰ ਦੂਰ ਤੇ ਆਰਡਰ ਕਰਨੇ ਪੈਂਦੇ, ਜਿਵੇਂ ਪੰਜਾਬ ਤੋਂ ਆਉਂਦਾ ਤਾ ਸਮਾਨ ਤਾਂ ਪਾਰਸਲ ਆਉਂਦਾ ਤਾ ਨਾ, ਅੱਧੇ ਵਿੰਗੇ ਟੇਢੇ ਹੋ ਜਾਂਦੇ ਤੇ, ਪਰ ਹੁਣ ਤੁਹਾਨੂੰ ਅਸ਼ੋਕ ਨਗਰ ਦੇ ਵਿੱਚੇ ਮਿਲੂਗਾ ਸਮਾਨ ਇਹ ਵਧੀਆ ਡੈਕ ਨਾਲੇ ਐਨ ਗਾਰੰਟੀ ਵਾਲੇ।
ਰਣਜੀਤ ਬਾਈ, ਅੱਧਾ ਘੰਟਾ ਹੋ ਗਿਆ ਤੈਨੂੰ ਉਡੀਕਦਿਆਂ ਨੂੰ, ਕਿੱਧਰ ਗਾਇਬ ਹੋ ਗਿਆ ਤਾ? ਹੈਂ? ਮੀਂਹ ਇੰਨਾ ਪਵਾਈ ਜਾਂਦੇ ਆ। ਹੈਂ?
ਤੁਸੀਂ ਤਾਂ ਪਵਾਉਂਦੇ ਨਹੀਂ ਪੰਜਾਬ 'ਚ।
ਸਾਡਾ ਤਾਂ ਪੰਜਾਬ ਸਹੀ ਆ, ਲੋੜ ਹੁੰਦੀ ਆ ਤਾਂ ਹੱਥ ਅਰਦਾਸ ਕਰੇ ਤੇ ਜਦੇ ਪੈ ਜਾਂਦਾ। ਹੋਰ ਵਧੀਆ? ਹਾਂ?
ਇਹ ਪਵਾਊਗਾ ਮੀਂਹ ਇਹ ਬੰਦਾ।
ਹੋਰ ਵਧੀਆ? ਚੱਲੀ ਜਾਂਦਾ ਵਧੀਆ ਕੰਮ ਡੈਕਾਂ ਦਾ? ਧੂੜ ਕੱਢੀ ਪਿਆ ਤਾਂ ਅਸ਼ੋਕ ਨਗਰ MP ਦੇ ਵਿੱਚ ਵੀ ਲੋਕ ਬੜੇ ਸਿਸਟਮ ਲਾਉਣ ਲਾਤੇ। ਹੈਂ? ਨਹੀਂ ਬਾਈ, ਪੰਜਾਬ ਤੇ ਹਨਾ ਦੂਰ ਦੂਰ ਦੇ ਸਿਸਟਮ ਆ, ਇਹਦਾ ਨੰਬਰ ਆ। ਜੇ ਮੇਰਾ ਬਾਈ ਕੋਈ ਅਸ਼ੋਕ ਨਗਰ ਦੇ ਏਰੀਏ ਜਾਂ ਗੂਨੇ ਦੇ ਹਨਾ, ਕਿੱਥੇ ਕਿੱਥੇ ਤੱਕ ਡਿਲੀਵਰੀ ਕਰਦਾ ਹੈ?
ਜਿੱਥੇ ਤੱਕ ਕਰਾਉਣੀ ਹੈ।
ਹੈਂ?
ਜਿੱਥੇ ਕਰਾਉਂਗੇ।
ਕਿੱਥੇ ਫਿਰ ਵੀ? ਆਹ ਸਿਸਟਮ ਆ ਬਾਈ, ਇਹ ਕਿੰਨੇ ਕੁ ਤੇ ਸਟਾਰਟ ਹੋ ਜਾਂਦਾ ਰਣਜੀਤ ਇਹ ਤੇਰਾ ਸਿਸਟਮ?
10,000 ਤੋਂ।
10,000 ਤੇ ਸਟਾਰਟ ਹੋ ਕੇ ਲਾਸਟ ਕਿੰਨੇ ਤੱਕ ਆ? ਲਾਸਟ ਕਿੰਨੇ ਤੱਕ ਆ?
ਲਾਸਟ ਨਹੀਂ ਹੈਗਾ, 25-30 ਹਜ਼ਾਰ।
25-30 ਹਜ਼ਾਰ ਤੱਕ ਆ। ਸਿਸਟਮ ਵਧੀਆ, ਆਪ ਤਿਆਰ ਕਰਦਾ ਸਾਰਾ ਹਨਾ। ਜਿੱਕਣ ਆਹ ਪੁਰਜਾ ਕੱਲਾ ਆਹ ਦੇਖੋ ਬਾਡੀ ਜੀ ਆਈ ਆ, ਇਹ ਕੱਲੀ ਆਪ ਤਿਆਰ ਕਰਕੇ ਬਾਈ ਦੇਣਾ। ਗਾਰੰਟੀ ਗਰੰਟੀ ਪੂਰੀ ਆ ਫਿਰ ਇਹਦੇ 'ਚ ਤਾਂ। ਜਿਹੜੇ ਹੁਣ ਦੂਏ ਲੋਟ ਮੰਗਾਉਂਦੇ ਆ ਆਨਲਾਈਨ, ਉਹ ਤਾਂ ਬੇਕਾਰ ਸਿਸਟਮ ਆ ਨਾ। ਹੋਰ ਸੁਣਾ?
ਵਧੀਆ।
ਹਾਂ, ਚੱਲ ਠੀਕ ਆ ਬਈ, ਅਸੀਂ ਜਾਂਦੇ ਆ ਹੁਣ। ਰੱਖੀਂ ਚੰਗਾ ਖਿਆਲ ਸੋਇਆਬੀਨ ਦਾ। ਹੈਂ?
ਆ ਜਾਓ। ਮਸ਼ੀਨਾਂ ਲੈ ਕੇ ਆ ਜਾਓ।
ਮਸ਼ੀਨਾਂ ਤਾਂ ਆ ਜਾਣੀਆਂ, ਕਿੰਨੀਆਂ ਲਿਆਵਾਂ?
ਲਿਆਓ ਦੋ ਤਿੰਨ।
ਚੱਲ ਠੀਕ ਆ ਫਿਰ।
ਠੀਕ ਹੈ।
ਆਪਾਂ ਸਿੱਧਾ ਅਸ਼ੋਕ ਨਗਰ ਤੋਂ ਚੱਲੇ ਤੇ ਹਨਾ ਬਾਈ, ਵਿਊ ਦੇਖੋ ਪਹਿਲਾਂ ਤਾਂ ਵੀ ਜਿਵੇਂ ਨਾ ਹਿਮਾਚਲ ਦੇ ਵਿੱਚ ਹੁੰਦਾ ਨਾ, ਉਹ ਸੀਨ ਹੋਇਆ ਬਿਲਕੁਲ। ਵੀ ਜਿੱਥੇ ਆਪਾਂ ਹਨਾ ਕਹਿੰਦੇ ਹੁੰਦੇ ਤੇ MP, Rajasthan ਹਨਾ, ਵੀ ਉੱਥੇ ਯਾਰ ਪਾਣੀ, ਬੰਜਰ, ਹਰਿਆਈ ਘੱਟ ਆ, ਬੰਜਰ ਜ਼ਮੀਨਾਂ। ਪਰ ਤੁਸੀਂ ਇੱਕ ਚੀਜ਼ ਨੋਟ ਕਰਿਓ ਵੀ ਇਸ ਟਾਈਮ ਜਿਹੜੀ ਮੌਕੇ ਦੇ ਹਾਲਾਤ ਆ ਨਾ, ਪਹਾੜੀਆਂ ਦੇ ਉੱਪਰ ਬਈ ਹਰਿਆਈ ਦੇਖੋ ਨਾ, ਰੂਹ ਖੁਸ਼ ਹੁੰਦੀ ਆ ਦੇਖ ਕੇ। ਉਹਦੇ ਬਾਅਦ ਬਈ ਇਹ ਖੜੀ ਆ ਮੱਕੀ ਦੀ ਫਸਲ ਜਿਹੜੀ ਹੈ ਨਾ, ਆਪਾਂ ਦੇਖਦੇ ਆ ਜੇ ਮੱਕੀ ਚੱਲੂਗੀ ਬਈ ਲੇਟ। ਜਿਹੜਾ ਮੱਕੀ ਦਾ ਗੈਪ ਆ ਨਾ, ਇਹ 19, 18 ਇੰਚੀ ਆ, ਜਾਣੀ 24 ਇੰਚ ਕਟਰ ਆ ਜਿਹੜਾ ਨਾ, ਮੇਰੇ ਹਿਸਾਬ ਨਾਲ ਤਾਂ ਵੀ ਮੁਸ਼ਕਲ ਆ, ਹਨਾ ਕਰਮਨ? ਮੁਸ਼ਕਲ ਆ।
ਇਹ ਥੋੜਾ ਗੈਪ ਘੱਟ ਆ।
ਹੈਂ? ਭੰਨੂਗਾ, ਟਾਂਡੇ ਤੋੜੂਗਾ। ਇਹ ਕਹਿੰਦੇ ਵੀ ਨੁਕਸਾਨ ਨਹੀਂ ਹੋਣਾ ਚਾਹੀਦਾ ਨਾ, ਛੱਲੀ ਗਿਰਨੀ ਨਹੀਂ ਚਾਹੀਦੀ। ਵੈਸੇ ਮੱਕੀ ਦੀ ਬਿਜਾਨ ਤੇ ਜਿਹੜੀ ਗੂਨੇ ਏਰੀਏ 'ਚ ਖੜੇ ਆ ਹੁਣ, ਆਹ ਅਸ਼ੋਕ ਨਗਰ ਦੇ ਲਾਗੇ ਖੜੇ ਆ, ਵੀ ਜਿਹੜੀ ਮੱਕੀ ਬਾਈ ਦੂਰ ਦੂਰ ਤੱਕ ਤੁਹਾਨੂੰ ਨਾ ਮੱਕੀ ਘੱਟੋ ਘੱਟ ਵੀ 2-3 ਕਿਲੋਮੀਟਰ ਪਿੱਛੇ ਤੇ ਆਏ ਆ। ਮੱਕੀ ਦੀ ਫਸਲ ਦੀ ਇੰਨੀ ਬਿਜਾਈ ਆ ਵੀ ਤੁਸੀਂ ਹਿਸਾਬ ਲਾ ਲਓ, ਜਿਹੜੇ ਜਿਵੇਂ ਸੋਇਆਬੀਨ ਹੁੰਦੀ ਹੁੰਦੀ ਸੀ ਨਾ, ਐ ਮੱਕੀ ਆ।
सर्वे हो रहा है।
ਪੁੱਛੋ ਨਾ ਕੁਛ। ਹਾਂ।
बारिश का सर्वे हो रहा है।
मकाई सुनी थी।
हाँ, कितना ये मक्का बहुत बो दिया इस बार?
मक्का बहुत है आपकी।
कितने परसेंट मक्का होगा?
मक्का पूरे ही है, तनक बहुत ही कम है।
हैं?
80% है।
80% मक्का है?
हाँ।
इसी जिले में है ना?
हाँ।
गुना जिले में।
गुना जिले।
कौन सा गाँव आपका?
अपनो जो है गजनाई।
गजनई। और रामवीर को जानते हो, वेल्डिंग वाले को?
हाँ।
दोस्त है अपना वो। बहुत मक्का बो दी है इस बार, है ना? ये बोया किस चीज से है?
कितनी बीघा जमीन है?
हमरे जहाँ है 1000 बीघा।
नहीं, ये कितना, के बोया कहीं से, कौन सी मशीन से है?
ये बात है, बोई आपकी बोई है अपने गांव में तो।
नहीं, नहीं, कौन सी मशीन से बोया है?
जिससे जौ वो करते हो, जौ बीजते हो?
वो डब्बा वारी से ही बोई है।
गेहूं डब्बा वाली से बोई है?
हाँ।
वो लाल चिट्टी से?
हाँ।
वो कहाँ पे बोई है?
वो गांव पे ही है।
डब्बे वाली से, प्रेशर वाली से।
हाँ।
वो किसके पास है यहाँ?
का?
वो मशीन किसकी थी वो?
वे डब्बा लगवा के लाए थे।
अच्छा।
हाँ।
नहीं, ये जो मशीन, गाड़ी मक्क बीजा है ना, वो कौन सी गाड़ी ने बीजा है? कौन सी?
गाड़ी नहीं, मशीन है। ड्रिल से बीजा है, जीरो ड्रिल से? कौन से, दाना केरा कैसे है?
बढ़िया है साहब, बड्डी।
नहीं, नहीं।
बड्डी भुट्टा है,
ओ यार, भुट्टा नहीं, कौन सी मशीन से बोई है?
वे डब्बा वारी से है, वे नई चली है ना।
ਪ੍ਰੈਸ਼ਰ ਵਾਲੀ ਨਾਲ ਬੋਈ ਹੈ ਬਾਈ ਇਹ।
हाँ।
ਆਪਣੇ ਬੈੱਡ ਲਵਾ ਕੇ 24 ਇੰਚ ਕਰਦੇ ਆ ਆਪਾਂ, ਇਹਨਾਂ ਨੇ ਸਿੱਧੀ ਬਿਨਾਂ ਬੈੱਡਾਂ ਦੇ
गाड़ी माड़ी है।
गाड़ी है हमारी।
अच्छा, आपकी बात लगी यार, बहुत चलेगी
मक्के की है।
मक्का बढ़िया टोरे के वैसे।
ਮੱਕਾ ਬਾਈ ਬਹੁਤ ਹੈ ਨਾ, 80% ਦੱਸਦਾ ਇਹ। ਵੀ ਆਹ ਤੁਹਾਡੇ ਸਾਹਮਣੇ ਆ ਨਾ ਕੰਡੀਸ਼ਨ ਅਜੇ।
यही गाय तो नहीं है कई गाड़ी।
ਹੈਂ?
बढ़िया वाली।
ਚਲੀਏ, ਚਲੋ ਠੀਕ ਹੈ।
बहुत चलेगी जे मान लेना।
ਬਹੁਤ ਮੱਕੀ ਆ ਵੀ। ਪੰਗਾ ਤਾਂ ਇਹ ਪਊਗਾ ਨਾ ਵੀ 19 24 ਦਾ ਵੀ ਇਹਦਾ ਕੀ ਹੱਲ ਹੋਊਗਾ, ਇਹ ਬਾਈ ਲਾਉਣਾ ਪੈਣਾ ਜੁਗਾੜ, ਹਨਾ। ਵੈਸੇ ਦੇਖੋ ਜਿੱਦਾਂ ਵੀ ਸਿਸਟਮ ਹੋਇਆ ਹਨਾ, ਸਿਸਟਮ ਦੇ ਨਾਲ ਹੀ ਚੱਲਣਾ ਪੈਣਾ। ਫਿਲਹਾਲ ਤਾਂ ਹਜੇ ਸੋਆਬੀਨ ਦੀ ਫਸਲ ਤਾਂ ਇੱਧਰ ਨੂੰ ਜਮੇ ਹੀ ਨਹੀਂ ਦਿਖਦੀ ਹੈਗੀ। ਬਾਕੀ ਸੋਆਬੀਨ ਹੈਗੀ ਵੀ ਆ, ਕਿਸੇ ਪਿੰਡ 'ਚ ਸੋਆਬੀਨ ਆ ਨਾ, ਕਿਸੇ 'ਚ ਮੱਕੀ ਉਹ ਆ। ਜਾਣੀ ਹੁਣ ਆਪਾਂ ਜਿੱਥੇ ਖੜੇ ਆ, ਇੱਥੇ ਤਾਂ ਸਾਰੀ ਮੱਕੀ ਆ ਟੋਟਲੀ। ਮੱਕੀ ਹੈ ਵੀ ਬਾਈ ਚੰਗੀ ਆ ਹਨਾ, ਆਪਾਂ ਉਹੀ ਕਹਿੰਦੇ ਵੀ MP 'ਚ ਮੱਕੀ ਮਾੜੀ ਹੋਊਗੀ, ਮੱਕੀ ਵੀ ਚੰਗੀ ਆ। ਦੇਖ ਲਓ, ਟਾਂਡਾ ਦੇਖ ਲਓ ਤੁਸੀਂ। ਹਲੇ ਤਾਂ ਫਿਲਹਾਲ ਤਾਂ ਵਿੱਚ ਪਾਣੀ ਖੜਾ ਬਹੁਤ। ਇਹਨਾਂ ਨੂੰ ਪਤਾ ਹੀ ਨਹੀਂ ਕਿਹੜੀ ਮਸ਼ੀਨ ਕਾ ਬੀਜੀ ਆ ਹਜੇ। ਉਹ ਵੈਕਿਊਮ ਵਾਲੀ ਮਸ਼ੀਨ ਨਹੀਂ ਆਈ ਹਜੇ ਉਰੇ। ਹਾਂ, ਆਹ ਡੱਬੇ ਵਾਲੀ ਉਹੀ ਆ, ਡੱਬੇ ਹੀ ਹੁੰਦੇ ਆ ਉਹਦੇ ਵੀ।
ਅੰਦਰ ਉਹ ਉੱਪਰ ਲਾਈ ਹੁੰਦੀ ਆ।
ਹਾਂ?
ਇਹਨਾਂ ਨੇ ਉੱਪਰ ਲਾ ਕੇ ਰੱਖੀ ਹੁੰਦੀ ਆ।
ਚੱਲੀਏ ਫਿਰ। ਹਰਿਆਈ ਦੇਖ ਲਾ ਕਰਮਨ ਕਿੰਨੀ ਆ ਨਾ।
ਆਹ ਦੇਖ ਕਿੰਨਾ ਘੈਂਟ ਆ।
ਹੈਂ? ਬਹੁਤ ਹਰਿਆਈ ਆ।
ਚਲੋ ਚੱਲਦੇ ਆਂ ਫਿਰ। ਚੱਲ, ਜਿਹੜੇ ਕਹਿੰਦੇ ਨਿੰਦਰ ਝੂਠ ਮਾਰੀ ਜਾਂਦਾ ਨਾ ਬਾਈ, ਤੂਫਾਨ ਤੋਲੀ ਜਾਂਦਾ। ਇੱਕ ਮੈਂ ਕਮੈਂਟ ਦੇਖਿਆ ਪਿਛਲੀ ਵੀਡੀਓ, ਕਹਿੰਦਾ ਬਾਈ ਮੀਂਹ ਯਾਰ ਕਿੱਥੇ ਪੈਂਦੇ ਆ, ਅਸੀਂ ਵੀ MP 'ਚ ਹੀ ਆ, ਕਹਿੰਦਾ ਘੁੰਮ ਕੇ ਗਏ ਆ। ਕਰਮਨ, ਆਹ ਸਬੂਤ ਆ ਬਾਈ, ਆਹ ਪੁਲੀਆਂ 'ਚ ਨਾ, ਨਦੀਆਂ 'ਚ ਨਾ, ਕਦੇ ਪਿੰਡਾਂ ਵਾਲੀਆਂ 'ਚ ਮੈਂ ਕਹਿੰਦਾ ਵੀ ਪਾਣੀ ਨਹੀਂ ਕਦੇ ਦੇਖਿਆ, ਬੂੰਦ ਵੀ ਨਹੀਂ ਹੁੰਦੀ ਇਹਨਾਂ 'ਚ। ਪਰ ਅੱਜ ਦੇਖ ਲਓ ਤੁਸੀਂ ਹਨਾ ਕਿਵੇਂ ਇਕੱਠ ਹੋਇਆ ਹੈ, ਪਾਣੀ ਉੱਤੇ ਵਾਲੀ ਦੀ ਚੱਲਦਾ ਪੁਲੀ ਦੇ। ਆਹ ਸਪੀਡ ਦੇਖੋ ਤੁਸੀਂ ਪਾਣੀ ਦੀ ਕਿਹੜੀ ਆ ਨਿਕਲਣੇ ਦੀ ਵਿੱਚ ਤੇ। ਹੁਣ ਗੱਡੀ ਕਰਮਨ ਨਿਕਲ ਜੂਗਾ ਜੀ? ਹੈਂ? ਪੁੱਛ ਤਾਂ ਮਾੜਾ ਜਿਹਾ ਇਹਨੂੰ ਕਿ ਨਿਕਲੀ ਆ ਗੱਡੀ ਪਹਿਲਾਂ ਉਹ ਤੇ ਕੋਈ। ਉਹ ਐ ਆਪਾਂ ਨੂੰ ਪਤਾ ਨਹੀਂ ਨਾ ਪੁਲੀ ਦਾ ਕੰਮ ਚੱਲਦਾ, ਹੋਰ ਨਾ ਕਿਤੇ ਤਿਲਕ ਜਾਵੇ ਹਨਾ ਬਾਈ, ਰਿਸਕ ਲੈਣਾ ਨਹੀਂ ਚਾਹੀਦਾ। ਪਾਣੀ ਨਾਲ ਕਦੇ ਵੀ ਚੌੜ ਨਹੀਂ ਕਰਨੀ ਚਾਹੀਦੀ ਹਨਾ। ਇਹਦੇ ਨਾਲ ਕੀ ਹੈ, 5-4 ਕਿਲੋਮੀਟਰ ਘੁੰਮਣਾ ਚੰਗਾ, ਪਰ ਪਾਣੀ ਦੀ ਬਾਈ ਸਪੀਡ ਆ ਜਿਹੜੇ ਹਿਸਾਬ ਨਾਲ ਦਿਖਦੀ ਵੀ ਐ ਯਾਰ ਰਹਿਣ ਦਈਏ ਪੰਗਾ ਲੈਣ ਨੂੰ ਹਨਾ। ਇਹ ਬਾਈ ਮੀਂਹ ਦਾ ਹੀ ਪਾਣੀ ਆ ਇਹ, ਜੇ ਇੰਨਾ ਮੀਂਹ ਜ਼ਿਆਦੇ ਪੈਂਦਾ ਨਾ ਤਾਂ ਕਿਤੇ ਇਹਨਾਂ ਦੇ ਨਦੀਆਂ ਦੇ ਵਿੱਚ ਪਾਣੀ ਆਉਂਦਾ, ਨਹੀਂ ਵੈਸੇ ਪਾਣੀ ਛੇਤੀ ਛੇਤੀ ਆਉਂਦਾ ਨਹੀਂ ਹੁੰਦਾ ਇਹ ਨਦੀਆਂ ਦੇ ਵਿੱਚ ਬਾਈ। ਇੱਥੇ ਮੈਂ ਘੱਟੋ ਘੱਟ ਵੀ ਹੈ ਨਾ 6-7 ਸਾਲ ਰਿਹਾ ਗੂਨੇ ਜ਼ਿਲ੍ਹੇ ਦੇ ਵਿੱਚ, ਜਿਹੜੀ ਇਹ ਨਦੀ ਆ ਘੱਟੋ ਘੱਟ 50 ਵਾਰੀ ਮੇਰੀ ਮਸ਼ੀਨ ਉਹਨਾਂ ਉੱਪਰ ਲੰਘਦੀ ਆ, ਜਾਂਦੀ ਵੀ ਆ, ਆਉਂਦੀ ਵੀ ਆ, ਇੰਨਾ ਕਦੇ ਪਾਣੀ ਨਹੀਂ ਦੇਖਿਆ। ਐਤਕੀ ਬਾਈ ਮੀਂਹ ਆ ਜਿਹੜੇ ਹੈ ਨਾ, ਆਪਣੇ ਰਣਜੀਤ ਬਾਈ ਨੇ ਵੀ ਦੱਸਿਆ, ਢਿੱਲੋਂ ਸਾਹਿਬ ਨੇ, ਉਹ ਕਹਿੰਦਾ ਵੀ ਨਿੰਦਰਾ ਆਹ ਮਹੀਨਾ ਦਾ ਪੂਰਾ ਮੀਂਹ ਦੱਬ ਕੇ ਦੱਸਿਆ ਹੋਇਆ। ਬਾਕੀ ਆ ਦੇਖ ਲਓ ਤੁਹਾਡੇ ਸਾਹਮਣੇ ਆ ਨਾ, ਸਾਰਾ ਪਿੰਡ ਬਾਈ ਇਕੱਠਾ ਹੋਇਆ ਬੈਠਾ ਹੈ ਦੇਖਣੇ ਵਾਸਤੇ ਹੈ ਨਾ ਵੀ ਪਾਣੀ ਆਇਆ ਹੈ। ਆਹ ਦੇਖੋ ਇੱਧਰ ਕਿਵੇਂ ਸਾਰਾ ਹੀ ਪਿੰਡ ਇਕੱਠਾ ਹੋਇਆ ਹੈ। ਹੁਣ ਆਪਾਂ ਗੱਡੀ ਕੱਢਣੀ ਤੀ ਉੱਤੇ ਨੂੰ, ਪਾਣੀ ਦੀ ਬਾਈ ਸਪੀਡ ਆ ਤੇਜ਼, ਵੈਸੇ ਉਹ ਬੰਦਾ ਆਉਂਦਾ ਨਾ, ਡਰ ਲੱਗਦਾ ਭਰਾਵਾ ਵੀ ਜੇ ਕੋਈ ਗੱਲਬਾਤ ਹੋ ਗਈ। ਇੱਧਰ ਪੁਲੀ ਵੀ ਡੂੰਘੀ ਆ ਨਾ, ਬਰਾਬਰ ਹੋਵੇ ਉਹਦੀ ਗੱਲ ਹੋਰ ਆ। ਆਹ ਤਾਂ ਉੱਤੇ ਵਾਲੇ ਦੀ ਕੰਮ ਚੱਲਦਾ ਹੁਣ। ਕਰਮਨ ਬਾਈ ਆਪਣਾ ਪੁੱਛਣ ਗਿਆ, ਕਿਤੇ ਟੋਆ ਟੂਆ ਹੁੰਦਾ ਨਾ ਕਈ ਵਾਰੀ, ਹੋਰ ਨਵਾਂ ਹੀ ਸਿਆਪਾ ਖੜਾ ਹੋ ਜਾਂਦਾ। ਆਹ ਦੇਖ ਲਓ ਪਾਣੀ ਦੀ ਸਪੀਡ ਫੁੱਲ ਤੇਜ਼ ਚੱਲ ਰਿਹਾ, ਫੁੱਲ। ਹਾਂ ਕਰਮਨ।
ਉਹ ਆ ਯਾਰ।
ਹੈਂ?
ਇਹਦਾ ਆਪਣੇ ਕਹਿੰਦਾ ਉੱਥੇ ਟੋਏ ਨੇ ਅੰਦਰ ਥੱਲੇ ਪੁਲੀ ਦੇ।
ਉੱਪਰ ਨੂੰ ਘੁਮਾ ਲਈਏ।
ਉੱਪਰ ਜੀ।
ਹੋਰ ਕੋਈ ਗੱਲ ਨਹੀਂ, 2-4 ਕਿਲੋਮੀਟਰ ਜ਼ਿਆਦਾ ਲੰਘ ਜਾਣਗੇ ਬਾਈ। ਇਹਦੇ ਨਾਲ ਤਾਂ ਉੱਪਰ ਨੂੰ ਘੁੰਮਣਾ ਲੋਟ ਆਇਆ ਕਿ ਨਹੀਂ?
ਹਾਂ, ਉਹ ਪਤਾ ਕੀ ਚੱਕਰ ਆ?
ਨਹੀਂ ਨਹੀਂ, ਪੁਲੀ ਯਾਰ ਬਣਦੀ ਆ, ਤੇ ਪੁਲ ਬਣਨ ਲੱਗਦਾ। ਐਵੇਂ ਹੋਰ ਸਾਲਾ ਖੱਡਾ ਖੁੱਡਾ ਹੋਇਆ ਵਿੱਚ ਖੜ ਗਏ।
ਖੱਡਾ ਨਹੀਂ। ਹਾਂ। ਉਹ ਕਹਿੰਦਾ ਪਾਣੀ ਮੁੜ ਗਿਆ, ਉੱਪਰ ਚੱਲਦਾ ਸੀਗਾ। ਵੀ ਹੋਰ ਕਹਿੰਦਾ ਅੱਧਾ ਘੰਟਾ ਲੱਗੂ, ਹਟ ਜਾਣਾ ਇਹਨੇ।
ਅੱਧੇ ਘੰਟੇ ਦਾ ਹਟ ਜੂ?
ਹਾਂ, ਕਹਿੰਦਾ 20 ਕੁ ਮਿੰਟ, ਅੱਧਾ ਘੰਟਾ ਬਸ।
ਉਹ ਭਰਾਵਾ ਡਰ ਲੱਗਦਾ। ਉੱਪਰ ਨੂੰ ਘੁਮਾ ਲੈਂਦੇ ਆ ਨਾ।
ਚੱਲ, ਕਿੰਨਾ ਕੁ ਆਉਣਾ ਪੈਣਾ
ਹੋਰ ਕੁਛ 2-4 ਕਿਲੋਮੀਟਰ ਦਾ ਫਰਕ ਪੈ ਜੂ, ਹੋਰ ਕੀ ਆ। ਜ਼ਿੰਦਗੀ ਦੇ ਉੱਪਰ ਨੂੰ ਥੋੜੀ ਆ ਕੁਛ, ਹੈ ਕਿ ਨਹੀਂ?
ਆ ਦੇਖੀਂ ਪਿੱਛੇ ਕੋਈ।
ਦੇਖ ਲਿਆ, ਉਹਦਾ ਬੋਲ ਪਿਆ।
ਪਾਣੀ ਜ਼ਿਆਦੇ ਆ ਬਾਈ, ਆਪਾਂ ਤਾਂ ਨਹੀਂ ਕਰਦੇ ਪਾਰ, ਹੈ ਕਿ ਨਹੀਂ? ਮਿੱਤਰਾ, ਨਿਆਣੇ ਰੁੱਝ ਜਾਣਗੇ। ਹੋਰ ਲਓ ਜੀ ਬਾਈ, ਪਹੁੰਚ ਗਏ ਪੰਜਾਬ ਸਿੱਧਾ ਹੀ ਅਸ਼ੋਕ ਨਗਰ ਤੋਂ ਹਨਾ, ਗੁਨਾ, ਗੁਨੇ ਦੇ ਸਿੱਧਾ ਆਪਣੇ ਸ਼ਿਵਪੁਰੀ, ਗਵਾਲੀਅਰ, ਆਗਰਾ ਹੁੰਦੇ ਹੋਏ ਪੰਜਾਬ ਹਨਾ। ਰਾਤ ਸਾਰੀ ਰਾਤ ਨਹੀਂ ਬਾਈ ਚੱਲੇ, ਕਰਮਨ ਨੂੰ ਹਜੇ ਬਾਈ ਨੂੰ ਹੁਣ ਲਾ ਕੇ ਹੀ ਆਇਆ। ਸਾਰੀ ਰਾਤ ਰਾਤ ਗੱਡੀ ਚੱਲੀ ਗਈ। ਉਹ 3-4 ਵਜੇ ਤੱਕ ਰੋਜ਼ ਚਲਾਈ ਗਿਆ, 10 ਕੁ ਵਜੇ ਫੜਾਈ ਦੀ ਉਹਨੂੰ, 3-4 ਵਜੇ ਤੱਕ ਰੋਜ਼ ਚਲਾਈ ਗਿਆ। ਉਹਦੇ ਬਾਅਦ 4 ਕੁ ਵਜੇ ਤੇ ਦਿੱਲੀ ਉਹਨੇ ਮੈਨੂੰ ਫੜਾਤੀ, ਉਹਦੇ ਬਾਅਦ ਮੈਂ ਚਲਾਈ ਗਿਆ। ਵੀ ਵਧੀਆ ਨਾ, ਸੁੱਖ ਸ਼ਾਂਤੀ ਗੱਲ, ਮਾਲਕ ਦੀ ਕਿਰਪਾ ਗੱਲ, ਬਹੁਤ ਸੋਹਣੇ ਸਫ਼ਰ ਹੋਇਆ ਜਿਹੜਾ ਨਾ, ਮੰਨ ਲਓ ਟੂਰ ਦਾ ਵਧੀਆ ਲੱਗ ਗਿਆ ਔਰ ਘੁੰਮ ਫਿਰ ਵੀ ਵਧੀਆ ਹੋ ਗਿਆ ਨਾ ਬਹੁਤ। ਬਾਕੀ ਤੁਹਾਡੇ ਸਾਰੇ ਵੀਰਾਂ ਦੀਆਂ ਅਰਦਾਸਾਂ ਨਾ ਬਾਈ ਮੇਰੇ ਨਾਲ ਰਹਿੰਦੀਆਂ 24 ਘੰਟੇ। ਜਿੰਨੀ ਤੁਸੀਂ ਹੈ ਨਾ ਮੇਰੇ ਵਾਸਤੇ ਦੁਆ ਕਰਦੇ ਹੋ, ਬਹੁਤ ਮੇਰੇ ਵੀਰ ਆ ਜਿਹੜੇ ਆ ਨਾ, ਬਹੁਤ ਚਿੰਤਾ ਟੈਨਸ਼ਨ ਹੁੰਦੀ ਆ ਉਹਨਾਂ ਨੂੰ ਜਦੋਂ ਮੈਂ ਘਰ ਤੇ ਬਾਹਰ ਜਾਂਦਾ ਨਾ, ਤਾਂ ਬਾਈ ਦਾ ਫੋਨ, ਮੈਸੇਜ, WhatsApp ਤੇ, ਬਾਈ ਖਿਆਲ ਰੱਖਿਓ ਹਨਾ ਬਾਰਿਸ਼ ਤੇ। ਬਾਕੀ ਬਾਈ ਦੇਖਿਆ ਤੁਸੀਂ ਨਾ, ਪੁਲੀ ਦੇ ਉੱਤੇ ਦੀ ਪਾਣੀ ਚੱਲਦਾ ਤਾ। ਉੱਥੇ ਤਾਂ ਬਾਈ ਹਨਾ ਰਿਸਕ ਲੈਣਾ ਆਪਣੇ ਹੱਥ 'ਚ ਆ ਨਾ। ਆਪਾਂ ਦੇਖਦੇ ਹੀ ਆ ਫੋਨਾਂ, ਸੋਸ਼ਲ ਮੀਡੀਆ ਤੇ, ਪਾਣੀ ਦੇ ਵਿੱਚ ਗੱਡੀਆਂ ਖੜਦੀਆਂ, ਉਹ ਆਪਣੀ ਗਲਤੀ ਨਾਲ ਖੜਦੀਆਂ ਨਾ, ਬੰਦੇ ਹਟਦੇ ਨਹੀਂ। ਹੁਣ ਕੱਲ੍ਹ ਉਹ ਪੁਲੀ ਦੇ ਵਿੱਚ ਪਾਣੀ ਜਾਂਦਾ ਤਾ ਉੱਥੇ, ਆਪਾਂ ਹੁਣ ਤੁਸੀਂ ਦੇਖਿਆ ਹੀ ਆ, ਆਪਾਂ ਉੱਥੇ ਗੱਡੀ ਪਿੱਛੇ ਮੋੜੀ, 5-6 ਕਿਲੋਮੀਟਰ ਗੱਡੀ ਘੁੰਮ ਕੇ ਆ ਗਈ ਬਾਈ, ਕੋਈ ਫਰਕ ਨਹੀਂ ਪੈਂਦਾ। ਪਰ ਇਹ ਜਿਹੜੇ MP ਦੀਆਂ ਨਦੀਆਂ ਨਾ, ਇਹਨਾਂ ਦੇ ਵਿੱਚ ਪਾਣੀ ਇੱਕੋ ਲਖਤ ਆਉਂਦਾ, ਇੱਕੋ ਲਖਤ ਘਟ ਜਾਂਦਾ। ਮੈਂ ਕਿਹਾ ਯਾਰ ਰਿਸਕ ਨਹੀਂ ਲੈਣਾ ਹੈਗਾ ਨਾ, ਆਪਾਂ ਕਾਹਤੇ ਰਿਸਕ ਲੈਣਾ, ਆਪਾਂ ਕਿਹੜਾ ਉਹ ਵੀ ਕਾਹਲੀ ਆ ਕੋਈ। ਕੋਈ ਗੱਲ ਨਹੀਂ, 2 ਘੰਟੇ ਲੇਟ ਪਿੰਡ ਪਹੁੰਚ ਜਾਂਦੇ, ਹੋਰ ਕੀ ਦਾ। ਬਾਕੀ ਮੀਂਹ ਬਾਈ ਪੰਜਾਬ 'ਚ ਵੀ ਨਾਲੇ ਲਿਆ ਏ, ਇਹ ਨਹੀਂ ਹੈਗਾ ਵੀ ਮੀਂਹ ਰਾਜਸਥਾਨ ਛੱਡਿਆ, ਮੀਂਹ ਪੰਜਾਬ 'ਚ ਵੀ ਨਾਲੇ ਲਿਆ ਏ। ਇੱਥੇ ਵੀ ਰੰਗ ਬੰਨੇ ਹੋਏ। ਪਿੱਛੇ ਤਾਂ ਮੀਂਹ ਖੰਨੇ ਕੋਲ ਤਾਂ ਖਾਸਾ ਪਿਆ, ਹੁਣ ਤਾਂ ਮੈਂ ਆਪਣੇ ਪਿੰਡ ਵਾਲੇ ਰਾਹ ਨੂੰ ਪੈ ਗਿਆ, ਨੀਲੋਂ ਵਾਲੀ ਨਹਿਰ ਤੇ ਹਨਾ। ਆਹ ਦੇਖ ਲਓ ਬਾਈ ਇੱਧਰ ਨਹਿਰ ਆ ਵੀ ਭਰੀ ਚੱਲਦੀ ਆ ਪੂਰੀ ਉੱਪਰ ਤੱਕਰ। ਬਾਕੀ ਗੱਡੀ ਬਾਈ ਐਵਰੇਜ ਦਿੱਤੀ ਗੱਡੀ ਨੇ ਬਹੁਤ ਸੋਹਣੀ, ਸਵਿਫਟ ਨੇ ਨਜ਼ਾਰਾ ਲਿਆਤਾ ਆ। ਉੱਪਰ 2157 ਕਿਲੋਮੀਟਰ ਗੱਡੀ ਚੱਲੀ ਆਪਣੀ ਟੋਟਲ, ਜਿੰਨੀ ਆਪਣਾ ਸਫ਼ਰ ਚੱਲਿਆ ਨਾ। ਤਿੰਨ ਟੈਂਕੀਆਂ ਫੁੱਲ ਭਰਾਈਆਂ ਦੀਆਂ, ਮੰਨ ਲਓ 10 ਕੁ, 11 ਕੁ ਹਜ਼ਾਰ ਦਾ ਤੇਲ ਖਾ ਗਈ ਗੱਡੀ, ਇੰਨਾ ਰਹਿ ਗਿਆ ਹਜੇ। ਅਜੇ ਵੀ ਚੱਲ ਜੂ 150, 100-150 ਕਿਲੋਮੀਟਰ ਦਾ ਚੱਲ ਜੂ ਹੋਰ, ਜਦ ਤੱਕ ਲਾਈਟ ਜੀ ਆਉਂਦੀ ਆ ਉਹਦੇ ਬਾਅਦ। ਬਾਕੀ ਮਹਾਰਾਜ ਦੀ ਕਿਰਪਾ ਆ ਨਾ ਵੀ ਪਹੁੰਚ ਗਏ। ਬਾਕੀ ਮੇਰੇ ਵੀਰਾਂ ਨਾ ਕਈ ਫੋਨ ਕਰੀ ਜਾਂਦੇ ਆ ਵੀ ਬਾਈ ਏਰੀਏ ਦੇ ਬਾਰੇ ਜ਼ਰੂਰ ਹਨਾ ਜਾਣਕਾਰੀ ਦਈਂ। ਪਤਾ ਕੀ ਗੱਲ ਆ ਵੀਰੇ, ਆਪਾਂ ਤਾਂ ਗੱਲ ਇਹੀ ਕਹਾਂਗੇ ਵੀ ਜੇ ਮੇਰੇ ਵੀਰ ਨੇ ਕਿਸੇ ਨੇ ਜਾਣਾ ਹਨਾ ਬਾਈ, ਆਪਣੀ ਤਸੱਲੀ ਆਪ ਕਰਕੇ ਆਓ ਜਾ ਕੇ, ਦੇਖ ਕੇ ਹਨਾ ਕੀ ਹਿਸਾਬ ਕਿਤਾਬ ਆ। ਮੇਰੇ ਕਹਿਣ ਤੇ ਵੀਰੇ ਕੱਲ੍ਹ ਨੂੰ ਕੰਮ ਨਾ ਹੋਵੇ ਹਨਾ, ਮੈਂ ਐਵੇਂ ਚੰਗਾ ਭਲਾ ਬੈਠਾ ਤਾਂ ਉੱਥੇ ਹਨਾ ਗਾਲਾਂ ਹੀ ਕੱਢਦਾ ਹੋਵੇ ਅਗਲਾ ਵੀ ਯਾਰ ਉਹ ਬਾਈ ਨੇ ਫਸਾ ਤੇ ਹਨਾ। ਮੇਰੀ ਕੱਲ੍ਹ ਦੇ ਮੈਨੂੰ ਕਈ, ਜਿੱਦਣ ਦਾ ਮੈਂ ਗਿਆ, ਮੈਨੂੰ ਕਈ ਫੋਨ ਆ ਲਏ, ਵੀਰੇ ਕਿੱਦਾਂ ਕੰਮ ਕਾਰ, ਅਸੀਂ ਗਏ ਨਹੀਂ ਯਾਰ ਕਦੇ, ਪਹਿਲੀ ਵਾਰੀ ਜਾਣਾ ਹੈ।
ਕਦੇ ਬਾਹਰ ਨਹੀਂ ਲੈ ਕੇ ਗਏ ਮਸ਼ੀਨਾਂ। ਵੀਰੇ, ਮੈਂ ਤਾਂ ਇੱਕ ਗੱਲ ਕਹੂੰਗਾ ਵੀ ਦੇਖ ਕੇ ਬਸ ਮੇਰਾ ਭਰਾ, ਹਨਾ, ਇਹ ਚੀਜ਼ ਨਾ ਸੋਚਿਓ ਵੀ ਨਿੰਦਰ ਬਾਈ ਦੇਖ ਆਇਆ, ਹਨਾ। ਸਾਡਾ ਤਾਂ ਬਾਈ ਆਇਆ, ਮੈਨੂੰ ਤਾਂ ਚਲੋ ਪੁਰਾਣਾ, ਆਪਾਂ ਪੁਰਾਣੇ ਜਾਂਦੇ ਆ ਉਧਰ ਨੂੰ, ਕਿਤੇ ਨਾ ਕਿਤੇ ਹਨਾ ਟਾਂਕਾ ਫਿੱਟ ਆ ਏ ਜਾਂਦਾ। ਬਾਕੀ ਜੇ ਕਿਸੇ ਮੇਰੇ ਵੀਰ ਨੇ ਨਵੇਂ ਨੇ ਜਾਣਾ ਹਨਾ, ਤਾਂ ਉਹ ਆਪਣਾ ਆਪ ਚੈੱਕ ਕਰਕੇ ਏਰੀਆ ਪੂਰੀ ਤਸੱਲੀ ਕਰਕੇ ਫੇਰ ਨਾ ਜਾਵੇ, ਵੀ ਮੇਰੇ ਵੀਡੀਓ ਦੇਖ ਕੇ ਜਾਂ ਮੇਰੇ ਕਹਿਣ ਤੇ ਹਨਾ ਨਾ ਮੇਰਾ ਵੀਰ ਜਾਵੇ। ਹੱਥ ਬੰਨ੍ਹ ਕੇ ਬੇਨਤੀ ਓ ਆ ਭਰਾ ਮੇਰੇ ਸਾਰਿਆਂ ਨੂੰ ਹਨਾ। ਬਾਕੀ ਜਾਵਾਂਗੇ ਬਾਈ, ਹੁਣ ਮਸ਼ੀਨ ਦੀ ਰਿਪੇਅਰ ਕਰਾਂਗੇ। ਅੱਜ ਖੋਲ੍ਹਣੀ ਤੀ, ਥੋੜ੍ਹਾ ਜਿਹਾ ਲੇਟ ਹੋ ਗਏ, ਮੈਂ ਕਿਹਾ ਚਲੋ ਹੁਣ ਕੱਲ੍ਹ ਨੂੰ ਖੋਲ੍ਹ ਲਾਂਗੇ ਹਨਾ। ਇੱਕ ਗੇਅਰ ਦੀ ਸਟਾਰ ਆ ਨਾ, ਜਿਹੜੇ ਸਟਾਰ, ਇਹ ਆਵਾਜ਼ ਕਰਦੇ ਆ, ਇੰਡਕਸ਼ਨਾਂ ਘੈਂ ਘੈਂ ਜੀ ਖਾਸੀ ਕਰਦੀਆਂ, ਬਸ ਉਹ ਦੇਖਣੀ ਆ। ਉਹਦੇ ਬਾਅਦ ਇੱਕ ਨਾਟਾਂ ਜਿਹੜੇ ਆ ਨਾ ਉਹ ਦੇਖਣੇ, ਇੱਕ ਗਾਈਡਰਾਂ ਦੀਆਂ ਪੱਤੀਆਂ। ਹੋਰ ਆਪਣਾ ਕੋਈ ਕੰਮ ਨਹੀਂ ਹੈਗਾ ਮਸ਼ੀਨ ਦਾ। ਹੋਰ ਤੁਹਾਨੂੰ ਪਤਾ ਹੀ ਆ ਨਾ ਸਾਰਾ ਵੀ A to Z ਆਪਾਂ ਮੱਕੀ ਦਾ ਸੀਜ਼ਨ ਤੇ ਚੱਲ ਕੇ ਆਈ ਆ। ਬਾਕੀ ਧੋ ਦਾਂਗੇ ਇੱਕ ਵਾਰ ਨਾ ਬਾਈ। ਚਲੋ ਮਹਾਰਾਜ ਨੇ ਜਿੱਥੇ ਨਾ ਦਾਣਾ ਪਾਣੀ ਲਿਖਿਆ, ਉੱਥੇ ਚੁਗ ਲੈਣਾ ਬਾਈ ਜਾ ਕੇ। ਜਿੰਨੇ ਆਹ ਦਿਨ ਦਾ ਲਿਖਿਆ ਤਾ ਨਾ, ਚੱਲ ਕੇ ਗਏ ਆ ਘਰ ਤੋਂ, ਕੋਈ ਪਲਾਨ ਨਹੀਂ ਤਾ, ਕੁਛ ਨਹੀਂ ਤਾ। ਕਰਮਨ ਨੂੰ ਬਾਈ ਨੂੰ ਛੁੱਟੀ ਮਸੀਂ ਮਿਲੀ, ਬਸ ਉਹ ਛੁੱਟੀ ਇੰਨੇ 4-5 ਦਿਨ ਦੀ ਛੁੱਟੀ ਮਿਲੀ, 4-5 ਦਿਨ ਲਾ ਆਏ। ਅੱਜ ਵੀ ਬਾਈ ਐਮਰਜੈਂਸੀ ਆਉਣਾ ਪੈ ਗਿਆ। ਕੱਲ੍ਹ ਆਉਣਾ ਤਾ, ਤੁਰਨਾ ਤਾ, ਕੱਲ੍ਹ ਅਸ਼ੋਕ ਨਗਰ ਅਜੀਤ ਬਾਈ ਕੋਲ ਟਾਈਮ ਲੱਗ ਗਿਆ ਪਹਿਲਾਂ, ਫਿਰ ਉਹਦੇ ਬਾਅਦ ਅਮਨ ਵੀਰ ਦੇ ਘਰੇ ਚਲ ਗਏ, ਉਹ ਚਾਹ ਕਹਿੰਦਾ ਘਰੇ ਪੀ ਕੇ ਆਉਣੀ ਆ। ਫਿਰ ਸੁਨੀਲ ਦੇ ਪਿੰਡ ਚਲ ਗਏ ਬਾਈ, ਜਿਹੜੀ ਮੈਂ ਪਹਿਲਾਂ ਕਰਤਾਰ ਮਸ਼ੀਨ ਚਲਾਉਂਦਾ ਤਾ ਗੂਨੇ ਆ ਨਾ, ਉੱਥੇ ਵਗ ਗਿਆ। ਉੱਥੇ ਦੇ ਬਾਅਦ ਫਿਰ ਮੋਨੂ ਆਪਣਾ ਨਾ ਧੌਰਾ ਜੀ ਚੌਰਾਹੇ ਤੇ ਉਹਦਾ ਉਹ ਆ ਹੋਟਲ ਆ, ਉੱਥੇ ਚਲ ਗਿਆ। ਉਹਦੇ ਬਾਅਦ ਰਾਤ 8:30 ਵਜੇ ਤੁਰੇ ਪੰਜਾਬ ਨੂੰ, ਬਾਬੇ ਖੜ੍ਹੇ ਨਹੀਂ ਹੈਗੇ। ਉਹਦੀ ਵੀ ਅੱਜ ਡਿਊਟੀ ਤੇ ਉਹਨੇ ਹੁਣ ਜਾਣਾ, ਦੇਖ ਲਓ 9 ਵਜੇ ਆ ਜੇ, ਹਾਂ 9 ਵਜੇ ਆ, ਉਹਨੇ ਹੁਣ 11 ਵਜੇ ਡਿਊਟੀ ਤੇ ਪਹੁੰਚਣਾ ਹੀ ਪਹੁੰਚਣਾ ਕਿਸੇ ਵੀ ਹਾਲਤ 'ਚ ਚੰਡੀਗੜ੍ਹ। ਦੇਖ ਲਓ ਤੁਸੀਂ ਦੋਰਾਹੇ ਤੇ, ਸਾਹਨੇਵਾਲ ਤੇ ਚੰਡੀਗੜ੍ਹ ਪਹੁੰਚਣਾ। ਵੀ ਉਹਦੇ ਕਰਕੇ ਥੋੜ੍ਹਾ ਜਿਹਾ ਆਉਣਾ ਪੈ ਗਿਆ, ਤਾਂ ਨਹੀਂ ਤਾਂ ਇੱਕ ਦੋ ਦਿਨ ਹੋਰ ਲਾ ਆਉਂਦੇ, ਭਾਵੇਂ ਦੇਖ ਆਉਂਦੇ ਘੁੰਮ ਫਿਰ ਕੇ ਏਰੀਆ ਨਾ ਹੋਰ। ਚਲੋ, ਜੋ ਮਹਾਰਾਜ ਨੇ ਲਿਖਿਆ ਕਰਮਾਂ 'ਚ, ਉਹ ਤਾਂ ਕਿਤੇ ਨਹੀਂ ਗਿਆ ਹੈਗਾ। ਠੀਕ ਆ ਬਾਈ ਜੀ, ਅੱਜ ਦੀ ਵੀਡੀਓ ਹੈ ਨਾ ਆਪਣੀ ਇੱਥੇ ਹੀ ਐਂਡ ਕਰਦੇ ਆ ਇਹਦਾ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਨਹਾ ਧੋ ਕੇ ਹੁਣ ਸੌਂਈਏ, ਸਾਰੀ ਰਾਤ ਦੇ ਹੈ ਨਾ ਚੱਲਦੇ ਆ ਇੱਕਣੇ ਬਾਈ। ਗੱਡੀ 'ਚ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਨੀਂਦ ਆਉਂਦੀ ਆ। ਚਲੋ ਠੀਕ ਹੈ ਜੀ, ਸ਼ੁਕਰੀਆ ਬਾਈ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ ਜੀ।